ਹਰਿ ਸੰਗਿ ਸਹਾਈ ਪਾਇਆ। ਗੁਰਿ ਪੂਰੈ ਚਰਨੀ ਲਾਇਆ, ਹਰਿ ਸੰਗਿ ਸਹਾਈ ਪਾਇਆ। ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਹਰਿ ਗੁਣ ਗਾਵਹੁ ਸਦਾ ਸੁਭਾਈ, ਮਨ ਚਿੰਦੇ ਸਗਲੇ ਫਲ ਪਾਵਹੁ ਜੀਅ ਕੈ ਸੰਗਿ ਸਹਾਈ। ਰਹਾਉ। ਨਾਰਾਇਣ ਪ੍ਰਾਣ ਅਧਾਰਾ, ਹਮ ਸੰਤ ਜਨਾ ਰੇ ਨਾਰਾ। ਪਤਿਤ ਪੁਨੀਤ ਕਰ ਲੀਨੇ, ਕਰ ਕਿਰਪਾ ਹਰਿ ਜਸ ਦੀਨੇ। ਪਾਰ ਬ੍ਰਹਮ ਕਰੇ ਪ੍ਰਤਪਾਲਾ, ਸਦ ਜੀ ਸੰਗ ਰਖਵਾਲਾ। ਹਰ ਦਿਨ ਰੈਨ ਕੀਰਤਨ ਗਾਈਐ, ਬਹੁੜ ਨ ਜੋਨੀ ਪਾਈਐ। ਜਿਸ ਦੇਵੈ ਪੁਰਖ ਬਿਧਾਤਾ, ਹਰ ਰਸ ਤਿਨ ਹੀ ਜਾਤਾ। ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸਰਣੀ ਪਾਇਆ। ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸਰਣੀ ਪਾਇਆ। ਸਾਰੀ ਸੰਗਤ ਕਿਰਪਾ ਦਇਆ ਮਿਹਰ ਕਰਕੇ ਬੋਲੋ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਧਰਨ ਗਗਨ ਨਵ ਖੰਡ ਮਹਿ, ਜੋਤ ਸਵਰੂਪੀ ਰਹਿਓ ਭਰ। ਭਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤੱਖ ਹਰ। ਸ੍ਰੀ ਗੁਰੂ ਅਰਜਨ ਦੇਵ ਦੁਆਰਾ ਰੱਬੀ ਬਾਣੀ ਦਾ ਇਹ ਸ਼ਬਦ ਜੋ ਧੁਰੋਂ ਆਇਆਗਾ, ਇਸ ਦੀ ਵਿਆਖਿਆ ਜੈਸੇ ਬੁੱਧੀ ਕੰਮ ਕਰੇਗੀ ਕਰਾਂਗੇ। ਆਪ ਕਿਰਪਾ ਕਰਕੇ ਸਰਵਣ ਕਰੋ। ਸੋਰਠ ਮਹੱਲਾ ਪੰਜਵਾਂ, ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਇਸ ਸ਼ਬਦ ਦਾ ਤਾਤਪਰਜ ਅਖੀਰੀ ਸ਼ਰਣਾਗਤੀ ਵਿੱਚ ਹੈ। ਇਸ ਸ਼ਬਦ ਦਾ ਤਾਤਪਰਜ ਅਖੀਰੀ ਸ਼ਰਣਾਗਤੀ ਵਿੱਚ ਹੈ। ਗੀਤਾ ਸਾਰੀ ਉਚਾਰੀ, ਪਰ ਅਰਜਨ ਸੰਸਕਾਰ ਨਾ ਗਿਆ।
ਅਖੀਰੀ ਭਗਵਾਨ ਕ੍ਰਿਸ਼ਨ ਚੰਦਰ ਨੇ ਉਹਨਾਂ ਨੂੰ ਇੱਕੋ ਹੀ ਦਾ ਸੰਦੇਸ਼ ਦਿੱਤਾ, ਸਰਬ ਧਰਮਾਨ ਪਰਿਤਿਅਜ ਮਾਮ ਏਕੰ ਸ਼ਰਣੰ ਵਰਜ ਅਹੰ ਤਵਾ ਸਰਵ ਪਾਪੇਭ్యో ਮੋਕਸ਼ਯਿਸ਼ਾਮਿ ਮਾ ਸ਼ੁਚः। ਮਤ ਸੋਚ ਕਰ ਤੂੰ ਪਾਪਾਂ ਦਾ, ਕਿਸੇ ਚੀਜ਼ ਦਾ, ਤੂੰ ਈਸ਼ਵਰ ਦੀ ਸ਼ਰਨ ਪੈ ਜਾ, ਗੁਰੂ ਦੀ ਸ਼ਰਨ ਪੈ ਜਾ। ਗੁਰ ਪਰਮੇਸ਼ਰ ਏਕੋ ਜਾਣ, ਜੋ ਤਿਸ ਭਾਵੈ ਸੋ ਪਰਵਾਣ। ਜਦ ਗੁਰੂ ਦੀ ਸ਼ਰਨ ਪਰਮੇਸ਼ਰ ਦੀ ਕਿਰਪਾ ਦੁਆਰੇ ਆ ਜਾਂਦਾ ਹੈ, ਜਦ ਇਹ ਗੁਰੂ ਦੀ ਸ਼ਰਨ ਪਰਮੇਸ਼ਰ ਦੀ ਕਿਰਪਾ ਦੁਆਰੇ ਆ ਜਾਂਦਾ ਹੈ, ਗੁਰ ਪਰਮੇਸ਼ਰ ਇੱਕੋ ਜਾਣ। ਜਦ ਗੁਰੂ ਦੇ ਚਰਨਾਂ ਨੂੰ ਇਹਦਾ ਮਸਤਕ ਛੋਹ ਗਿਆ ਤਾਂ ਸਮਝੋ ਜਿਹੜਾ ਇਹਦੇ ਸਾਥ ਰਹਿਣੇ ਵਾਲਾ ਸੀ, ਇਹਦੇ ਸੰਗ ਰਹਿਣੇ ਵਾਲਾ ਸੀ, ਉਹ ਸਹਾਇਤਾ ਕਰਨੇ ਲੱਗ ਗਿਆ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜਦ ਗੁਰੂ ਦੇ ਚਰਨਾਂ ਨੂੰ ਇਹਦਾ ਮਸਤਕ ਛੋਹ ਗਿਆ ਤਾਂ ਸਮਝੋ ਜਿਹੜਾ ਇਹਦੇ ਸਾਥ ਰਹਿਣੇ ਵਾਲਾ ਸੀ, ਇਹਦੇ ਸੰਗ ਰਹਿਣੇ ਵਾਲਾ ਸੀ, ਉਹ ਸਹਾਇਤਾ ਕਰਨੇ ਲੱਗ ਗਿਆ। ਤਨ ਮਹਿ ਮਨੁਆ ਮਨ ਮਹਿ ਸਾਚਾ। ਤਨ ਮਹਿ ਮਨੁਆ ਮਨ ਮਹਿ ਸਾਚਾ, ਸੋ ਸਾਚਾ ਮਿਲ ਸਾਚੇ ਰਾਚਾ। ਇਹ ਸਰੀਰ ਆ ਤਨਮय ਸਰੀਰ, ਇਸ ਸਰੀਰ ਦੇ ਵਿੱਚ ਇੱਕ ਮਨ ਹੈ। ਮਨ ਦੇ ਵਿੱਚ ਬਹੁਤ ਕੁਝ ਭਰਿਆ ਹੋਇਆ, ਤੁਹਾਨੂੰ ਪਤਾ ਹੈ। ਮਨ ਦੇ ਵਿੱਚ ਬਹੁਤ ਕੁਝ ਭਰਿਆ ਹੋਇਆ, ਇਹ ਤੁਹਾਨੂੰ ਪਤਾ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਪੰਜ ਵਿਕਾਰ ਨੇ। ਸ਼ਬਦ, ਸਪਰਸ਼, ਰੂਪ, ਰਸ, ਗੰਧ, ਪੰਜ ਵਿਸ਼ੇ ਨੇ। ਇਸ ਕਰਕੇ ਝੱਟ ਯਾਨੀ ਇੱਕਦਮ ਬਾਹਜ ਕੰਮ ਕਰਨੇ ਵਾਲੇ ਨੇ। ਇਹ ਇੱਕਦਮ ਬਾਹਜ ਕੰਮ ਕਰਨੇ ਵਾਲੇ ਨੇ। ਬਾਹਜ ਮੁਖ ਨੂੰ ਕਰਨੇ ਵਾਲੇ ਹੀ ਨੇ। ਇਸ ਨੂੰ ਬਾਹਜ ਮੁਖ ਕਰ ਦਿੰਦੇ ਨੇ। ਪਰ ਇੱਕ ਹੋਰ ਇਹਦੇ ਅੰਦਰ ਬੜੀ ਬਿਮਾਰੀ ਹੈ ਨਾ ਮੁਰਾਦ, ਉਹ ਕੌਣ ਹੈ? ਕਦੇ ਕਦੇ ਬੈਠਾ ਹੈ ਮਨੋਰਾਜ ਆਪੇ ਹੀ ਕਰੀ ਜਾਂਦਾ। ਕਦੇ ਕਦੇ ਬੈਠਾ ਇਹ ਮਨੋਰਾਜ ਆਪੇ ਹੀ ਕਰੀ ਜਾਂਦਾ, ਮਨ ਦੇ ਵਿੱਚ ਆਪੇ ਹੀ ਬਣਾਈ ਜਾਂਦਾ ਤੇ ਆਪੇ ਹੀ ਢਾਈ ਜਾਂਦਾ। ਕੁਝ ਵੀ ਬਣਾ ਲੈਂਦਾ ਜੋ ਇਹਦਾ ਦਿਲ ਕਰੇ, ਬਣਾ ਵੀ ਲੈਂਦਾ ਤੇ ਢਾਹ ਵੀ ਲੈਂਦਾ। ਉਹ ਮਨੋਰਾਜ ਦਾ ਅਰਥ ਤੁਸੀਂ ਜਾਣਦੇ ਹੋ? ਮਨ ਦਾ ਰਾਜ। ਮਨੋਰਾਜ ਕੌਣ ਕਰਦਾ ਹੈ? ਮਨੋਰਾਜ ਕੌਣ ਕਰਦਾ ਹੈ? ਉਦੋਂ ਰਾਜਾ ਮਨ ਹੁੰਦਾ, ਉਹਦਾ ਰਾਜ ਹੁੰਦਾ। ਬਾਹਰਲੀਆਂ ਇੰਦਰੀਆਂ ਨੂੰ ਤਾਂ ਤੁਸੀਂ ਵਸ ਕਰ ਲਓਗੇ, ਬਾਹਰਲੀਆਂ ਇੰਦਰੀਆਂ ਨੂੰ ਤਾਂ ਤੁਸੀਂ ਵਸ ਕਰ ਲਓਗੇ, ਠੀਕ ਬਾਤ ਹੈ, ਇਹ ਔਖਾ ਹੈਗਾ। ਮਨੋਰਾਜ ਵਸ ਕਰਨਾ ਬੜਾ ਔਖਾ ਹੈ। ਬਾਹਰਲੀਆਂ ਇੰਦਰੀਆਂ ਨੂੰ ਤਾਂ ਤੁਸੀਂ ਵਸ ਕਰ ਲਓਗੇ, ਠੀਕ ਬਾਤ ਹੈ, ਇਹ ਔਖਾ ਹੈਗਾ। ਮਨੋਰਾਜ ਵਸ ਕਰਨਾ ਬੜਾ। ਇਹਦੀਆਂ ਦਵਾਈਆਂ ਨੇ ਦੋ। ਤੁਸੀਂ ਆਪ ਸੋਚ ਕੇ ਦੇਖੋ, ਦੁਨੀਆ ਦੇ ਜਿੰਨੇ ਵੀ ਮਹਾਂਪੁਰਸ਼ ਹੋਏ ਨੇ, ਉਹਨਾਂ ਨੇ ਵੀ ਮਨ ਦੇ ਸਾਥ ਇੱਕੋ ਹੀ ਬਾਤ ਦੇਖੀ ਕਿ ਨਿਸ਼ਕਾਮ ਕਰਮ ਤੇ ਨਿਸ਼ਕਾਮ ਸੇਵਾ। ਜੋ ਤੁਸੀਂ ਪੁਸਤਕ ਚੱਕੋਗੇ, ਵੇਦਾਂਤ ਦੇ ਪੁਸਤਕ ਵਿੱਚ ਪਹਿਲੇ ਹੀ ਆਏਗਾ ਕਿ ਮਨ ਨੂੰ ਸਾਫ਼ ਕਰ, ਪਹਿਲੇ ਹੀ ਆਏਗਾ ਵੀ ਮਨ ਨੂੰ ਸਾਫ਼ ਕਰ। ਮਨ ਸਾਫ਼ ਹੋਏਗਾ ਨਿਸ਼ਕਾਮ ਕਰਮ ਦੁਆਰਾ ਤੇ ਨਿਸ਼ਕਾਮ ਸੇਵਾ ਦੁਆਰਾ। ਜੇ ਤੁਸੀਂ ਸਕਾਮ ਕਰਮ ਕਰੋਗੇ, ਜੇ ਤੁਸੀਂ ਸਕਾਮ ਕਰਮ ਕਰੋਗੇ ਤਾਂ ਨਵਾਂ ਸੰਸਾਰ ਤੁਹਾਡਾ ਤਿਆਰ ਹੋ ਜਾਏਗਾ। ਜੇ ਤੁਸੀਂ ਸਕਾਮ ਕਰਮ ਕਰੋਗੇ ਤਾਂ ਨਵਾਂ ਸੰਸਾਰ ਤੁਹਾਡਾ ਤਿਆਰ ਹੋ ਜਾਏਗਾ ਤੇ ਜਨਮ ਮਰਨ ਚ ਜਾਣਾ ਪਏਗਾ। ਤੁਸੀਂ ਚਾਹੇ ਕੁਝ ਕਰ ਲਓ, ਕਿਤੇ ਸੰਗ ਕਰ ਲਓ, ਕਿਤੇ ਜਾ ਕੇ ਦੇਖ ਲਓ, ਜਿੰਨਾ ਚਿਰ ਤੁਹਾਡੇ ਮਨ ਦਾ ਰਾਜ ਹੈ ਓਨਾ ਚਿਰ ਤੁਸੀਂ ਪਰਮੇਸ਼ਰ ਨਾਲ ਨਹੀਂ ਮਿਲ ਸਕਦੇ। ਕਿਤੇ ਜਾ ਕੇ ਦੇਖ ਲਓ, ਕਿਤੇ ਸੰਗ ਕਰਕੇ ਦੇਖ ਲਓ, ਜੋ ਕੁਝ ਵੀ ਚਾਹੋ ਕਰਕੇ ਦੇਖ ਲਓ। ਜਿੰਨਾ ਚਿਰ ਤੁਹਾਡੇ ਅੰਦਰ ਮਨ ਦਾ ਰਾਜ ਹੈ, ਓਨਾ ਚਿਰ ਤੁਸੀਂ ਪਰਮੇਸ਼ਰ ਨਾਲ ਨਹੀਂ ਮਿਲ ਸਕਦੇ। ਮਨੋ ਰਾਜ ਤੁਸੀਂ ਜਾਣਦੇ ਹੋ ਜਿਹੜਾ ਕਰਦਾ ਮਨ, ਇਹ ਆਪੇ ਹੀ ਗੀਟੀਆਂ ਗਿਣੀ ਜਾਂਦਾ, ਆਪੇ ਹੀ ਬੰਦੋਬਸਤ ਕਰਦਾ ਹੈਗਾ। ਕਈ ਆਦਮੀ ਕਹਿੰਦੇ ਨੇ ਜੀ ਮੈਂ ਤਿੰਨ ਕੁ ਪੀੜ੍ਹੀਆਂ ਦਾ ਬੰਦੋਬਸਤ ਕਰ ਦਿੱਤਾ, ਹੈਂ, ਤਿੰਨ ਕੁ ਪੀੜ੍ਹੀਆਂ ਦਾ ਬੰਦੋਬਸਤ ਕਰ ਦਿੱਤਾ। ਹੁਣ ਉਹਨੂੰ ਇਹ ਨਹੀਂ ਪਤਾ ਬਈ ਸ੍ਰਿਸ਼ਟੀ ਦੀ ਉਤਪਤੀ, ਪਾਲਣਾ, ਲੈ ਕਰਨੇ ਵਾਲਾ ਜਿਹੜਾ ਉਹ ਤਾਂ ਈਸ਼ਰ ਹੈਗਾ। ਉਹਨੂੰ ਇਹ ਨਹੀਂ ਪਤਾ ਬਈ ਸ੍ਰਿਸ਼ਟੀ ਦੀ ਉਤਪਤੀ, ਪਾਲਣਾ, ਲੈ ਕਰਨੇ ਵਾਲਾ ਜਿਹੜਾ ਉਹ ਈਸ਼ਰ ਹੈਗਾ। ਹੱਥ ਤਾਂ ਇਹ ਚੀਜ਼ ਨਹੀਂ, ਤੇਰੇ ਹੱਥ ਤਾਂ ਇਹ ਚੀਜ਼ ਨਹੀਂ। ਤੂੰ ਐਂ ਕਹਿ ਵੀ ਈਸ਼ਰ ਦੀ ਕਿਰਪਾ ਤੇ ਬੜਾ ਅੱਛਾ ਹੋ ਗਿਆ, ਅੱਗੇ ਈਸ਼ਰ ਦੀ ਕਿਰਪਾ ਰਹੇਗੀ ਤਾਂ ਕੰਮ ਠੀਕ ਰਹੇਗਾ। ਮੇਰੇ ਕੋਲ ਬਾਤ ਕਹੀ ਤੇ ਮੈਂ ਕਿਹਾ ਤਾਂ ਕੁਝ ਨਹੀਂ, ਮੈਂ ਆਖਿਆ ਵੀ ਤਿੰਨ ਪੀੜ੍ਹੀਆਂ ਦਾ, ਤੈਨੂੰ ਤਾਂ ਆਪਣੇ ਆਪ ਦਾ ਪਤਾ ਨਹੀਂ ਵੀ ਮੇਰਾ ਕੀ ਬਣਨਾ ਹੈ, ਤੈਨੂੰ ਤਾਂ ਆਪਣੇ ਆਪ ਦਾ ਪਤਾ ਨਹੀਂ ਵੀ ਮੇਰਾ ਕੀ ਬਣਨਾ ਹੈਗਾ, ਤੂੰ ਤਿੰਨ ਪੀੜ੍ਹੀਆਂ ਦਾ ਕਿੱਥੋਂ ਦਾ ਜ਼ਿੰਮੇਵਾਰ ਹੋ ਜਾਏਗਾ? ਨਹੀਂ, ਇਹ ਆਦਮੀ ਦੀ ਬੁੱਧੀ ਦੇ ਵਿੱਚ ਵਿਪਰਜੇ ਆ ਜਾਂਦੇ ਨੇ। ਇਹ ਆਦਮੀ ਦੀ ਬੁੱਧੀ ਵਿੱਚ ਵਿਪਰਜੇ ਆ ਜਾਂਦੇ ਨੇ, ਭੁੱਲ ਆ ਜਾਂਦੀ ਹੈ, ਭੁੱਲ ਬੜਿਆਂ ਬੜਿਆਂ ਚ ਆ ਜਾਂਦੀ ਹੈ। ਆਪ ਨੂੰ ਪਤਾ ਹੈ, ਭਾਈ ਬਹਿਲੋ ਫੱਫੜਿਆਂ ਦਾ ਸੀ, ਫੱਫੜੇ ਇਸ ਪਾਸੇ ਨੇ, ਇੱਕ ਪਿੰਡ ਹੈ ਬੜਾ ਭਾਰੀ। ਇਹ ਪਹਿਲੇ ਜਨਮ ਵਿੱਚ ਗੁਰੂਆਂ ਦਾ ਸਿੱਖ ਸੀ, ਸੇਵਾ ਕਰਦਾ ਹੁੰਦਾ ਸੀ ਗੁਰੂ ਰਾਮਦਾਸ ਦੇ ਵੇਲੇ। ਫੇਰ ਜਦ ਇਹਦਾ ਜਨਮ ਹੋਇਆ ਉਹਦੇ ਤੇ ਇੱਕ ਪ੍ਰਭਾਵ ਪੈ ਗਿਆ। ਮੁਸਲਮਾਨਾਂ ਦਾ ਰਾਜ ਸੀ, ਉਹਨਾਂ ਨੇ ਉਹਨੂੰ ਲੰਬੜਦਾਰ ਬਣਾ ਦਿੱਤਾ ਪਿੰਡ ਦਾ, ਤੇ ਤੈਂ ਪੂਜਣਾ ਹੋਏਗਾ ਲਾਲਾਂ ਵਾਲੇ ਨੂੰ। ਉਹ ਇਸ ਰੋਬ ਦੇ ਵਿੱਚ ਗੁਰੂ ਘਰ ਤੋਂ ਹਟ ਗਿਆ ਤੇ ਆਪਦੇ ਲਾਲਾਂ ਵਾਲੇ ਦਾ ਥੜਾ ਬਣਾ ਕੇ ਖੂੰਡੀ ਲੈ ਕੇ ਉਹਨੂੰ ਪਜਾਉਣ ਲੱਗ ਪਿਆ।
ਪਰ ਅੰਮ੍ਰਿਤਸਰ ਦੇ ਵਿੱਚ ਜੋ ਹੁਕਮ ਸੀ ਗੁਰੂ ਸਾਹਿਬ ਦਾ, ਚੌਥੇ ਪਾਤਸ਼ਾਹ ਦਾ, ਉਹ ਪੰਜਵੇਂ ਪਾਤਸ਼ਾਹ ਨੇ ਪੂਰਾ ਕੀਤਾ। ਪੰਚਮ ਪਾਤਸ਼ਾਹ ਨੇ ਸ਼ੁਰੂ ਕੀਤਾ ਹਰਮੰਦਰ ਨੂੰ ਪੂਰਨ ਕਰਨੇ ਦਾ, ਪੂਰਾ ਸੰਕਲਪ ਕੀਤਾ ਭਾਈ ਭਗਤੂ ਆਦਿਆਂ ਦੇ ਨਾਲ ਮਿਲ ਕੇ, ਬਈ ਇਹ ਆਪਾਂ ਮਿਲ ਕੇ ਸਿਰੇ ਚਾੜਨਾ, ਹਰਮੰਦਰ ਪੂਰਾ ਕਰਨਾ, ਇੱਥੇ ਹਮੇਸ਼ਾ ਕੀਰਤਨ ਹੋਇਆ ਕਰੂਗਾ। ਉਸ ਕੀਰਤਨ ਦੇ ਤੇ ਨਾਮ ਦੇ ਮਹਾਤਮ ਨਾਲ ਜਿਹੜੇ ਇੱਥੇ ਇਸ਼ਨਾਨ ਕਰਨਗੇ ਉਹਨਾਂ ਨੂੰ ਵੀ ਬੜਾ ਭਾਰੀ ਪੁੰਨ ਪ੍ਰਾਪਤ ਹੋਏਗਾ। ਉਸ ਕੀਰਤਨ ਦੇ ਤੇ ਨਾਮ ਦੇ ਮਹਾਤਮ ਨਾਲ ਜਿਹੜੇ ਇੱਥੇ ਇਸ਼ਨਾਨ ਕਰਨਗੇ ਉਹਨਾਂ ਨੂੰ ਵੀ ਬੜਾ ਭਾਰੀ ਪੁੰਨ ਪ੍ਰਾਪਤ ਹੋਏਗਾ। ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਇਹ ਸਭ ਨੇ ਮਿਲ ਜੁਲ ਕੇ ਕੀਤਾ। ਪਰ ਉਹ ਪੰਜਵੇਂ ਪਾਤਸ਼ਾਹ ਕਹਿੰਦੇ ਉਹ ਪੁਰਾਣਾ ਜਿਹੜਾ ਸਾਡਾ ਸੇਵਕ ਹੈ ਉਹਦੇ ਬਿਨਾਂ ਇਹ ਕੰਮ ਨਹੀਂ ਬਣਨਾ ਹੈਗਾ, ਉਹਨੂੰ ਲਿਆਓ। ਉਹ ਤਾਂ ਸਰਬੱਗ ਸੀ ਪੰਚਮ ਪਾਤਸ਼ਾਹ। ਉਹਨਾਂ ਆਖਿਆ ਸਾਨੂੰ ਤਾਂ ਪਤਾ ਨਹੀਂ, ਸਿੱਖਾਂ ਨੇ ਆਖਿਆ। ਉਹ ਕਹਿੰਦੇ ਗੁਰੂ ਸਾਹਿਬ ਵੀ ਭਾਈ ਕੇ ਫਫੜੇ ਬੈਠਾ ਹੈਗਾ। ਗੁਰੂ ਸਾਹਿਬ ਕਹਿੰਦੇ ਉਹ ਭਾਈ ਕੇ ਫਫੜੇ ਬੈਠਾ ਹੈਗਾ, ਥੜਾ ਬਣਾਇਆ ਹੋਇਆ, ਖੁੰਡੀ ਹੱਥ 'ਚ, ਲਾਲਾਂ ਵਾਲੇ ਨੂੰ ਮੰਨਦਾ, ਉਹਨਾਂ ਦਾ ਪੁਜਾਰੀ ਹੈ। ਮਾਇਆ ਨੇ ਉਹਦੀ ਮੱਤ 'ਚ ਫਰਕ ਪਾ ਦਿੱਤਾ, ਮਾਇਆ ਨੇ ਉਹਦੀ ਮੱਤ 'ਚ ਫਰਕ ਪਾ ਦਿੱਤਾ, ਉਹਨੂੰ ਜਾ ਕੇ ਲਿਆਓ ਪਹਿਲੇ। ਫਿਰ ਉਹ ਸਿੱਖ ਗਏ, ਉਹਨੇ ਆਉਣਾ ਨਹੀਂ ਹੈ। ਗੁਰੂ ਸਾਹਿਬ ਕਹਿੰਦੇ ਸਿੱਖਾਂ ਨੂੰ ਉਹ ਮਾਇਆ ਨੇ ਭੁਲਾ ਦਿੱਤਾ, ਮਾਇਆ ਦਾ ਪ੍ਰਭਾਵ ਉਹਦੇ ਤੇ ਪੈ ਚੁੱਕਿਆ ਹੈ, ਉਹਨੇ ਆਉਣਾ ਨਹੀਂ। ਪਰ ਤੁਸੀਂ ਦੋ ਜਣੇ ਉਹਨੂੰ ਫੜਿਓ, ਚਾਰ ਮਾਰਿਓ ਧੱਕੇ। ਪਿੰਡ ਦੇ ਲੋਕ ਤੁਹਾਨੂੰ ਇਹ ਕਹਿਣਗੇ ਵੀ ਕਿਉਂ ਧੱਕਾ ਕਰਦੇ ਹੋ, ਤੁਸੀਂ ਸਾਫ਼ ਕਹਿ ਦਿਓ ਵੀ ਇਹ ਸਾਡੇ ਗੁਰੂ ਦਾ ਸਿੱਖ ਹੈ, ਬੜੇ ਦਾ, ਗੁਰੂ ਰਾਮਦਾਸ ਦਾ, ਤੇ ਅਸੀਂ ਗੁਰੂ ਦੇ ਪਾਸ ਲਿਜਾਣਾ ਪੰਚਮ ਪਾਤਸ਼ਾਹ ਕੋਲ। ਉਹੀ ਬਾਤ ਉਹਨੇ ਆਖਿਆ, ਮੈਂ ਤਾਂ ਗੁਰੂ ਨੂੰ ਜਾਣਦਾ ਹੀ ਨਹੀਂ।
ਮੈਂ ਤਾਂ ਗੁਰੂ ਨੂੰ ਜਾਣਦਾ ਹੀ ਨਹੀਂ, ਮੈਂ ਤਾਂ ਲਾਲਾਂ ਵਾਲੇ ਦਾ ਭਗਤ ਹਾਂ। ਉਹਨਾਂ ਨੇ ਉਹਦੇ ਨਾਲ ਉਹੀ ਕੰਮ ਕੀਤਾ। ਲੋਕਾਂ ਨੇ ਇਕੱਠੇ ਹੋ ਕੇ ਆਖਿਆ, ਤੁਸੀਂ ਭਈਆ ਧੱਕਾ ਕਿਉਂ ਕਰਦੇ ਹੋ ਇਹਦੇ ਨਾਲ? ਅਖੇ ਸਾਡੇ ਗੁਰੂ ਦਾ ਸਿੱਖ ਹੈ। ਸਿੱਖ ਕਹਿੰਦੇ ਗੁਰੂ ਅਰਜਨ ਦੇਵ ਨੇ ਸਾਨੂੰ ਭੇਜਿਆ ਕਿ ਅਸੀਂ ਲੈਣ ਆਏ ਹਾਂ, ਇਹ ਸਾਡਾ ਆਦਮੀ ਹੈ, ਤੁਸੀਂ ਨਾ ਦਖਲ ਦੇਵੋ। ਲੋਕਾਂ ਨੇ ਆਖਿਆ ਵੀ ਬਿਲਕੁਲ ਠੀਕ ਹੈ ਬਈ ਗੁਰੂ ਦੇ ਕੰਮ ਵਿੱਚ ਕੋਈ ਦਖਲ ਨਾ ਦੇਵੇ, ਗੁਰੂ ਤਾਂ ਸਰਬੱਗ ਨੇ, ਉਹਨਾਂ ਦੇ ਕੰਮ ਵਿੱਚ ਆਪਾਂ ਦਖਲ ਨਾ ਦੇਈਏ। ਉਹਨਾਂ ਨੇ ਜਦ ਲਿਆਂਦਾ, ਉਹ ਸਤਲੁਜ ਦਰਿਆ ਤੱਕ ਫੜ ਕੇ ਹੀ ਲਿਆਂਦਾ ਸਿੱਖਾਂ ਨੇ ਪਹਿਲੋਂ ਨੂੰ। ਫਿਰ ਬੇੜੀ ਵਿੱਚ ਬੈਠ ਗਏ, ਉਹਨੇ ਖੂੰਡੀ ਨਹੀਂ ਛੱਡੀ। ਜਦ ਅੱਧੇ ਚ ਗਿਆ ਦਰਿਆ ਦੇ, ਫਿਰ ਵਗਾ ਕੇ ਮਾਰੀ ਦਰਿਆ ਚ ਤੇ ਕਹਿਣ ਲੱਗਾ ਵੀ ਖੋਲ ਦਿਓ ਮੈਨੂੰ। ਉਹ ਕਹਿੰਦੇ ਸਿੱਖ, ਅਖੇ ਕਿਉਂ? ਅਖੇ ਬਸ। ਕਹਿੰਦਾ ਮੇਰੇ ਸਾਹਮਣੇ ਨਕਸ਼ਾ ਆ ਗਿਆ, ਮੇਰੇ ਸਾਹਮਣੇ ਯਾਨੀ ਅੰਦਰ ਨਕਸ਼ਾ ਆ ਗਿਆ, ਮੈਂ ਪਿੱਛੇ ਗੁਰੂ ਦਾ ਸਿੱਖ ਸੀ ਤੇ ਸੇਵਾ ਕਰਦਾ ਸੀ। ਪਤਿਤ ਪਾਵਨ ਹਰ ਬਿਰਦ ਸਦਾਏ, ਇੱਕ ਤਿਲ ਨਹੀਂ ਭੰਨੈ ਘਾਲੇ। ਪਤਿਤ ਪਾਵਨ ਹਰ ਬਿਰਦ ਸਦਾਏ, ਇੱਕ ਤਿਲ ਨਹੀਂ ਭੰਨੈ ਘਾਲੇ। ਤੁਹਾਨੂੰ ਪਤਾ ਨਹੀਂ ਪਰ ਉਹਦੀ ਸੇਵਾ ਕਰੀ ਵੀ ਹੈ, ਐਵੇਂ ਤਾਂ ਨਹੀਂ ਗਈ। ਜਦ ਉਹਨਾਂ ਨੇ ਆਖਿਆ ਵੀ ਤੂੰ ਫੇਰ ਭੱਜੇਗਾ, ਉਹ ਕਹਿੰਦਾ ਨਾ, ਤੁਹਾਨੂੰ ਪਤਾ ਹੀ ਨਹੀਂ, ਮੈਂ ਤਾਂ ਭੁੱਲ ਗਿਆ ਸੀ। ਮੈਂ ਜਦ ਤੱਕ ਗੁਰੂ ਦੇ ਚਰਨਾਂ ਤੇ ਮੱਥਾ ਨਹੀਂ ਰੱਖਦਾ, ਮੈਂ ਨਹੀਂ ਹੋਰ ਕਿਤੇ ਜਾਣਾ। ਅਖੀਰੀ ਨੌਕਾ ਤੋਂ ਉਤਰਿਆ, ਸਾਰੇ ਗੁਰੂ ਦੇ ਸਿੱਖ ਨਾਲ ਨੇ, ਪਰ ਸਾਰਿਆਂ ਨੂੰ ਨਾਲ ਰਲਣ ਨਹੀਂ ਦਿੰਦਾ, ਇੰਨੀ ਤੇਜ਼ ਚੱਲਦਾ। ਉਹਨੂੰ ਤਾਂ ਇੱਕ ਉਹ ਚੀਜ਼ ਥਿਆ ਗਈ, ਲੱਭ ਗਈ ਪਿਛਲੇ ਜਨਮ ਦੀ, ਜਿੱਥੋਂ ਵਿਛੜਿਆ ਸੀ। ਜਦ ਤੱਕ ਉਹਨੇ ਗੁਰੂ ਅਰਜਨ ਦੇਵ ਦੇ ਚਰਨਾਂ ਤੇ ਮੱਥਾ ਨਹੀਂ ਰੱਖਿਆ, ਕੁਝ ਖਾਧਾ ਪੀਤਾ ਨਹੀਂ, ਤੇ ਸਾਰਿਆਂ ਨਾਲੋਂ ਅੱਗੇ ਭੱਜਿਆ ਤੇ ਸਾਰੇ ਭੱਜ ਕੇ ਹੀ ਨਾਲ ਮਿਲਦੇ ਰਹੇ। ਜਦ ਗੁਰੂ ਦੇ ਚਰਨਾਂ ਤੇ ਮੱਥਾ ਰੱਖਿਆ, ਕਪਾਟ ਖੁੱਲ ਗਏ। ਉਹਨਾਂ ਆਖਿਆ ਗੁਰੂ ਸਾਹਿਬ ਨੇ ਬਹਿਲੋ ਨੂੰ, ਹੁਣ ਦੱਸ ਬਈ ਹੁਣ ਦੱਸ। ਕਹਿੰਦਾ ਜੀ ਨਿਹਾਲ ਨਿਹਾਲ, ਮੈਂ ਤਾਂ ਭੁੱਲ ਗਿਆ ਸੀ। ਭੁੱਲੇ ਨੂੰ ਚਰਨੀ ਲਾਇਆ, ਉਹ ਸੰਗ ਸਹਾਈ ਪਾਇਆ, ਪਰਮੇਸ਼ਰ ਦਾ ਸਾਖਸ਼ਾਤਕਾਰ ਹੋ ਗਿਆ। ਉਹਨੇ ਉਹ ਸੇਵਾ ਕੀਤੀ ਪੰਚਮ ਪਾਤਸ਼ਾਹ ਦੇ ਪ੍ਰਤੀ, ਜੋ ਇੱਕ ਵਾਰ ਚੱਕਿਆ, ਜਿਹੜਾ ਉਦੋਂ ਇਹੋ ਜਿਹਾ ਹਰਮੰਦਰ ਸੀ ਉਹ ਸੰਪੂਰਨ ਹੋ ਗਿਆ। ਜਦ ਹਰਮੰਦਰ ਸੰਪੂਰਨ ਹੋ ਕੇ ਸਭ ਕੁਝ ਠੀਕ ਹੋ ਗਿਆ ਤਾਂ ਗੁਰੂ ਸਾਹਿਬ ਨੇ ਆਖਿਆ, ਭਾਈ ਬਹਿਲੋ ਸਭ ਸੇ ਪਹਿਲੋ ਆ ਜਾਓ। ਸਾਰੇ ਹੈਰਾਨ ਹੋ ਗਏ ਵੀ ਇਹ ਕੀ, ਲੇਕਿਨ ਇਹ ਤਾਂ ਪਿਛਲਾ ਕਰਮ ਉਹਦਾ ਕੀਤਾ ਹੋਇਆ ਸੀ। ਜਿਹੜਾ ਅੱਧ ਦੇ ਵਿੱਚ ਕਰਮ ਹੋਵੇ ਉਹ ਛੇਤੀ ਹੋ ਜਾਂਦਾ ਪੂਰਾ। ਇਸੇ ਕਰਕੇ ਗੁਰੂ ਸਾਹਿਬ ਨੇ ਉਹਨੂੰ ਕਿਹਾ ਵਿਛਾ ਖੇਸ, ਉਹਨੇ ਵਿਛਾ ਦਿੱਤਾ। ਗੁਰੂ ਸਾਹਿਬ ਨੇ ਕਿਹਾ ਵੀ ਮੰਗ, ਕੀ ਮੰਗਦਾ? ਉਹਨੇ ਆਖਿਆ ਮੈਂ ਤਾਂ ਕ੍ਰਿਤ ਕ੍ਰਿਤ ਹੋ ਗਿਆ, ਮੈਂ ਤਾਂ ਨਿਹਾਲ ਹੋ ਗਿਆ, ਆਪ ਦੀ ਕਿਰਪਾ ਹੋਈ ਹੈ, ਆਪ ਨੇ ਅੰਦਰ ਬੈਠ ਕੇ ਮੈਨੂੰ ਪ੍ਰਕਾਸ਼ ਕਰ ਦਿੱਤਾ। ਬਹਿਲੋ ਕਹਿੰਦਾ ਬਈ ਆਪ ਨੇ ਅੰਦਰ ਬੈਠ ਕੇ ਮੈਨੂੰ ਪ੍ਰਕਾਸ਼ ਕਰ ਦਿੱਤਾ, ਚਾਨਣ ਕਰ ਦਿੱਤਾ ਸਾਰਾ, ਮੈਨੂੰ ਹੁਣ ਕੋਈ ਲੋੜ ਨਹੀਂ, ਮੈਨੂੰ ਹੁਣ ਕੋਈ ਲੋੜ ਨਹੀਂ, ਤ੍ਰਿਸ਼ਨਾ ਦੀ ਬਿਲਕੁਲ ਨਹੀਂ ਰਹੀ, ਕਾਮ ਕ੍ਰੋਧ ਲੋਭ ਮੋਹ ਹੰਕਾਰ ਵੇ ਸਾਰੇ ਚਲੇ ਗਏ, ਮਨੋ ਰਾਜ ਵੀ ਮੇਰਾ ਨਹੀਂ ਰਿਹਾ, ਮੈਂ ਤਾਂ ਇੱਕ ਸੇਵਾ ਕਰਨ ਵਾਲਾ ਆਪ ਦਾ ਸੇਵਕ ਹਾਂ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਸੇਵਾ ਕਰਨ ਵਾਲੇ ਨੂੰ ਪਰਮੇਸ਼ਰ ਮਿਲਦਾ ਹੁੰਦਾ। ਨਿਸ਼ਕਾਮ ਸੇਵਾ ਤੇ ਨਿਸ਼ਕਾਮ ਕਰਮ ਦੇ ਬਿਨਾਂ ਕਿਸੇ ਦਾ ਮਨ ਅੱਜ ਤੱਕ ਸ਼ੁੱਧ ਨਹੀਂ ਹੋਇਆ। ਨਿਸ਼ਕਾਮ ਸੇਵਾ ਤੇ ਨਿਸ਼ਕਾਮ ਕਰਮ ਦੇ ਬਿਨਾਂ ਕਿਸੇ ਦਾ ਮਨ ਅੱਜ ਤੱਕ ਸ਼ੁੱਧ ਨਹੀਂ ਹੋਇਆ। ਤੇ ਸਿਮਰਨ ਤੇ ਬਿਨਾਂ ਕਿਸੇ ਨੂੰ ਰੱਬ ਨਹੀਂ ਮਿਲਿਆ ਅੱਜ ਤੱਕ। ਸਿਮਰ ਸਿਮਰ ਨਾਮ ਬਾਰੰਬਾਰ, ਨਾਨਕ ਜੀ ਕਾ ਇਹ ਆਧਾਰ। ਤੁਸੀਂ ਐਂ ਦੱਸੋ, ਜਦ ਤੁਹਾਡਾ ਸਿਮਰਨ ਚੱਲ ਜਾਂਦਾ ਹੈ ਕਦੇ ਮਿੰਟ ਦੋ ਮਿੰਟ, ਉਦੋਂ ਮਨੋਰਾਜ ਹੁੰਦਾ ਤੁਹਾਡਾ ਕਿਸੇ ਦਾ?
ਦੱਸੋ, ਜਦ ਤੁਹਾਡਾ ਸਿਮਰਨ ਚੱਲ ਜਾਂਦਾ ਹੈ ਕਦੇ ਮਿੰਟ ਦੋ ਮਿੰਟ ਵੀ, ਉਦੋਂ ਮਨੋਂ ਰਾਜ ਹੁੰਦਾ ਤੁਹਾਡਾ ਕਿਸੇ ਦਾ, ਮਨ ਦਾ ਰਾਜ ਤਾਂ ਚੱਕਿਆ ਗਿਆ। ਜਦ ਸਿਮਰਨ ਦੇ ਨਾਲ ਇਹਦੀ ਬਿਰਤੀ ਜੁੜ ਗਈ ਤਾਂ ਮਨ ਕਿੱਥੇ ਰਹੇਗਾ? ਜਦ ਸਿਮਰਨ ਦੇ ਨਾਲ ਇਹਦੀ ਬਿਰਤੀ ਜੁੜ ਗਈ ਤਾਂ ਮਨ ਕਿੱਥੇ ਰਹੇਗਾ? ਮਨ ਦੀ ਤਾਂ ਸੱਤਾ ਹੀ ਨਾ ਰਹੀ। ਸੱਤਾ ਤਾਂ ਮਨ ਦੀ ਝੂਠੀ ਸਹੀ ਹੋ ਗਈ, ਪਰ ਸਿਮਰਨ ਇਹਦਾ ਚੱਲ ਜਾਏ। ਵੇਦਾਂਤ ਮੇਂ ਸਾਰਾ ਵੇਦਾਂਤ ਪੜ੍ਹ ਕੇ ਦੇਖ ਲਓ, ਉਹਨਾਂ ਨੂੰ ਅਖੀਰੀ ਇਹੀ ਕਹਿਣਾ ਪਿਆ ਕਿ ਨਿਧਿਆਸਨ ਦੀ ਪਰਪੱਕ ਅਵਸਥਾ ਦਾ ਨਾਮ ਸਮਾਧੀ ਹੈ। ਨਿਧਿਆਸਨ ਦੀ ਪਰਪੱਕ ਅਵਸਥਾ ਦਾ ਨਾਮ ਸਮਾਧੀ ਹੈ। ਉਹ ਗੁਰੂ ਸਾਹਿਬ ਵੀ ਕਹਿੰਦੇ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਜੇ ਤੁਸੀਂ ਆਪਣੇ ਅੰਦਰ ਤੀਰਥ ਦੇ ਵਿੱਚ, ਜਿਹੜਾ ਤੁਹਾਡੇ ਅੰਦਰ ਪਵਿੱਤਰ ਤੀਰਥ ਆਤਮਾ ਹੈ, ਉਹਦੇ ਵਿੱਚ ਜੇ ਨਹਾਉਣਾ ਹੈ, ਮਨ ਦਾ ਇਸ਼ਨਾਨ ਕਰਨਾ ਹੈ, ਤਾਂ ਵੈਰਾਗ ਵਿਵੇਕ ਆਦਿ ਬਾਹਰਲੇ ਸਾਧਨ ਕਰੋ। ਜੇ ਤੁਸੀਂ ਆਪਣੇ ਅੰਦਰ ਜਿਹੜਾ ਤੁਹਾਡੇ ਅੰਦਰ ਆਤਮਾ ਹੈ ਉਹਦੇ ਮਨ ਦਾ ਇਸ਼ਨਾਨ ਕਰਨਾ ਹੈ, ਤਾਂ ਵਿਵੇਕ ਆਦਿ ਬਾਹਰਲੇ ਸਾਧਨ ਕਰੋ। ਵੈਰਾਗ ਵਿਵੇਕ ਆਦਿ ਬਾਹਰਲੇ ਸਾਧਨ ਕਰੋ, ਫਿਰ ਉਸ ਤੋਂ ਬਾਅਦ ਸਰਵਣ ਕਰੋ, ਫਿਰ ਉਹਦਾ ਨਿਧਿਆਸਨ ਕਰੋ। ਜਦ ਤੁਹਾਨੂੰ ਉਹਦਾ ਨਿਧਿਆਸਨ ਪੂਰਨ ਹੋ ਜਾਏਗਾ, ਸਰਵਣ ਤੇ ਮੰਨਣ ਹੋ ਜਾਏਗਾ। ਉਹ ਗੁਰੂ ਸਾਹਿਬ ਕਹਿੰਦੇ, ਸਤ ਸਰੂਪ ਹਿਰਦੈ ਜਿਨ ਮਾਨਿਆ, ਕਰਨ ਕਰਾਵਣ ਤਿਨ ਮੂਲ ਪਛਾਨਿਆ। ਸਤ ਸਰੂਪ ਹਿਰਦੈ ਜਿਨ ਮਾਨਿਆ, ਕਰਨ ਕਰਾਵਣ ਤਿਨ ਮੂਲ ਪਛਾਨਿਆ। ਜਦ ਤੁਹਾਡਾ ਦ੍ਰਿੜ ਨਿਸ਼ਚਾ ਹੋ ਜਾਏਗਾ, ਉਦੋਂ ਤੁਹਾਨੂੰ ਉਹ ਪਰਮੇਸ਼ਰ ਆਪਣੇ ਆਪ ਪ੍ਰਾਪਤ ਹੋ, ਸ੍ਰਿਸ਼ਟੀ ਦਾ ਕਰਤਾ ਤੁਹਾਨੂੰ ਪ੍ਰਾਪਤ ਹੋ। ਇਸ ਕਰਕੇ ਜਦ ਤੁਹਾਡਾ ਸਿਮਰਨ ਚੱਲ ਗਿਆ, ਜਦ ਤੁਹਾਡਾ ਸਿਮਰਨ ਚੱਲ ਗਿਆ ਤਾਂ ਮਨੋਰਾਜ ਹਟ ਜਾਏਗਾ। ਬਾਹਰਲੇ ਜਿਹੜੇ ਕਾਮ ਕ੍ਰੋਧ ਆਦਿ ਸੀ ਉਹ ਵੀ ਪਰੇ ਚਲੇ ਜਾਏਂਗੇ। ਇੰਦਰੀਆਂ ਦਾ ਸੰਬੰਧ ਨਹੀਂ ਰਹੇਗਾ ਵਿਕਾਰਾਂ ਦੇ ਨਾਲ।
ਜਦ ਤੁਹਾਡਾ ਸਿਮਰਨ ਚੱਲ ਗਿਆ, ਇੰਦਰੀਆਂ ਦਾ ਸੰਬੰਧ ਨਹੀਂ ਰਹੇਗਾ ਵਿਕਾਰਾਂ ਦੇ ਨਾਲ, ਇੰਦਰੀਆਂ ਦਾ ਸੰਬੰਧ ਨਹੀਂ ਰਹੇਗਾ ਵਿਸ਼ਿਆਂ ਦੇ ਨਾਲ। ਤੇ ਜਦ ਤੇਰਾ ਸਿਮਰਨ ਚੱਲ ਗਿਆ, ਮਨ ਦਾ ਸੰਬੰਧ ਵੀ ਨਹੀਂ ਰਹੇਗਾ। ਜਦ ਤੇਰਾ ਸਿਮਰਨ ਚੱਲ ਗਿਆ, ਮਨ ਦਾ ਸੰਬੰਧ ਵੀ ਨਹੀਂ ਰਹੇਗਾ। ਮਨ ਦਾ ਰਾਜ ਤਾਂ ਚੱਕਿਆ ਗਿਆ। ਮਨੋਰਾਜ ਦਾ ਅਰਥ ਹੈ ਮਨ ਦਾ ਰਾਜ। ਹੁਣ ਤੁਸੀਂ ਆਪਣੇ ਅੰਦਰ ਸੋਚੋ, ਵਿਚਾਰੋ ਆਪਣੇ ਅੰਦਰ, ਇਹ ਸੋਚਣ ਵਿਚਾਰਨ ਦੀ ਗੱਲ ਹੈ ਬਈ ਤੁਹਾਡੇ ਅੰਦਰ ਮਨੋਰਾਜ ਚੱਲਦਾ ਕਿ ਨਹੀਂ ਅੱਠ ਪਹਿਰ? ਦੱਸੋ, ਤੁਹਾਡੇ ਅੰਦਰ ਮਨੋਰਾਜ ਚੱਲਦਾ ਕਿ ਨਹੀਂ ਅੱਠ ਪਹਿਰ ਹਰ ਵੇਲੇ? ਤੇ ਜਦ ਮਨੋਰਾਜ ਚੱਲਦਾ ਹੈ ਤਾਂ ਤੁਹਾਨੂੰ ਮਿਲਿਆ ਕੀ? ਜਦ ਮਨੋਰਾਜ ਚੱਲਦਾ ਹੈ ਤਾਂ ਤੁਹਾਨੂੰ ਮਿਲਿਆ ਕੀ? ਇਹ ਮਨੋਰਾਜ ਪਰਮੇਸ਼ਰ ਤੇ ਪੂਰਨ ਗੁਰੂ ਦੀ ਕਿਰਪਾ ਬਿਨਾਂ ਬੰਦ ਨਹੀਂ ਹੁੰਦਾ। ਮਨੋਰਾਜ ਪਰਮੇਸ਼ਰ ਤੇ ਪੂਰਨ ਗੁਰੂ ਦੀ ਕਿਰਪਾ ਦੇ ਬਿਨਾਂ ਬੰਦ ਨਹੀਂ ਹੁੰਦਾ, ਨਾ ਕਿਸੇ ਦਾ ਹੋਇਆ। ਬਾਕੀ ਤਾਂ ਬਾਤਾਂ ਬਣਾਉਣ ਦੀਆਂ ਨੇ। ਇਹ ਹੈ ਤਾਤਪਰਜ, ਅਸਲੀ ਬਾਤ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ।